ਨਸ਼ਿਆਂ ਖਿਲਾਫ Punjab ਸਰਕਾਰ ਦੀ ਜ਼ੀਰੋ ਟੋਲਰੈਂਸ ਨੀਤੀ ਦੇ ਅਨੁਸਾਰ jalandhar ਪੁਲਿਸ ਨੇ ਨਗਰ ਨਿਗਮ Jalandhar ਦੇ ਤਾਲਮੇਲ ਨਾਲ ਯੁੱਧ ਨਸ਼ਿਆਂ ਵਿਰੁੱਧ ਪਹਿਲਕਦਮੀ ਦੇ ਹਿੱਸੇ ਵਜੋਂ ਥਾਣਾ ਡਿਵੀਜ਼ਨ ਨੰਬਰ ਪੰਜ Jalandhar ਦੇ ਅਧਿਕਾਰ ਖੇਤਰ ਵਿੱਚ ਸਥਿਤ ਮਾਡਲ ਹਾਊਸ ਦੇ ਇਲਾਕੇ ਵਿੱਚ ਤਿੰਨ ਨਸ਼ਾ ਤਸਕਰਾਂ ਦੇ ਇੱਕ ਗੈਰ ਕਾਨੂੰਨੀ ਢਾਂਚੇ ਨੂੰ ਢਾਹ ਦਿੱਤਾ ਗਿਆ ਹੈ। Jalandhar ਦੇ ਪੁਲਿਸ ਕਮਿਸ਼ਨਰ ਤਨਪ੍ਰੀਤ ਕੌਰ ਨੇ ਕਿਹਾ ਕਿ ਨਗਰ ਨਿਗਮ ਨੂੰ ਮਾਡਲ ਹਾਊਸ Jalandhar ਦੇ ਖੇਤਰ ਵਿੱਚ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਉਸਾਰੀ ਬਾਰੇ ਸੂਚਨਾ ਮਿਲੀ ਸੀ, ਜੋ ਕਿ ਤਿੰਨ ਨਸ਼ਾ ਤਸਕਰਾਂ ਲਖਵੀਰ ਕੌਰ ਉਰਫ ਰੇਖਾ ਪਤਨੀ ਸੰਦੀਪ ਸਿੰਘ ਦੀ ਮੌਜੂਦਾ ਜੇਲ੍ਹ ਵਿੱਚ ਅਤੇ ਸੰਦੀਪ ਕੁਮਾਰ ਅਤੇ ਸੂਰਜ ਦੋਵੇਂ ਪੁੱਤਰ ਸੁਰਿੰਦਰਪਾਲ ਅਤੇ ਇਸ ਸਮੇਂ ਜ਼ਮਾਨਤ ਤੇ ਬਾਹਰ ਹਨ ਦੁਆਰਾ ਬਣਾਇਆ ਗਿਆ ਸੀ, ਜੋ ਕਿ ਮਾਡਲ ਹਾਊਸ Jalandhar ਦੇ ਵਸਨੀਕ ਹਨ। ਇਹ ਜਾਇਦਾਦ ਇਹਨਾਂ ਦੁਆਰਾ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੇ ਵਪਾਰ ਤੋਂ ਪ੍ਰਾਪਤ ਆਮਦਨ ਦੀ ਵਰਤੋਂ ਕਰਕੇ ਬਣਾਈ ਗਈ ਸੀ। ਕਾਰਵਾਈ ਦੌਰਾਨ ਨਗਰ ਨਿਗਮ ਅਤੇ ਪੁਲਿਸ ਟੀਮਾਂ ਨੇ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਇਸ ਘਰ ਨੂੰ ਢਾਹ ਦਿੱਤਾ ਗਿਆ। ਉਹਨਾਂ ਦੱਸਿਆ ਕਿ ਦੋਸ਼ੀ ਆਤਨ ਅਪਰਾਧੀ ਹਨ, ਜਿਨ੍ਹਾਂ ਵਿਰੁੱਧ Narcotic Drugs and Psychotropic Substance N D P S Act ਅਤੇ ਆਈ ਪੀ ਸੀ ਦੀਆਂ ਹੋਰ ਅਪਰਾਧਿਕ ਧਾਰਾਵਾਂ ਤਹਿਤ ਕੁੱਲ ਅੱਠ ਮਾਮਲੇ ਪਹਿਲਾਂ ਹੀ ਦਰਜ ਹਨ। Jalandhar ਦੇ ਪੁਲਿਸ ਕਮਿਸ਼ਨਰ ਨੇ ਕਾਰਵਾਈ ਦੀ ਜ਼ਰੂਰਤ ਤੇ ਜ਼ੋਰ ਦਿੰਦੇ ਹੋਏ ਨਸ਼ਿਆਂ ਦੇ ਖਤਰੇ ਨੂੰ ਖਤਮ ਕਰਨ ਲਈ ਆਪਣੀ ਵਚਨਬੱਧਤਾ ਨੂੰ ਦੁਹਰਾਉਂਦਿਆਂ ਨਾਗਰਿਕਾਂ ਨੂੰ ਨਸ਼ਾ ਮੁਕਤ ਸ਼ਹਿਰ ਬਣਾਈ ਰੱਖਣ ਲਈ ਚੌਕਸ ਰਹਿਣ ਲਈ ਅਪੀਲ ਕੀਤੀ ਹੈ। Bureau report, Jalandhar Breeze T V.
ਅ, ਅੱਜ ਜੋ ਅ, ਥਾਣਾ ਨੰਬਰ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਜੀ ਡੈਮੋਲੀਸ਼ਨ ਦੀ, ਇਸ ਦੇ ਸਬੰਧ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਥਰੂ ਦਾ ਡੀਸੀ ਆਫਿਸ ਜਿਹੜਾ ਆ ਅ, ਸਾਨੂੰ ਇੰਟੀਮੇਸ਼ਨ ਦਿੱਤੀ ਗਈ ਸੀਗੀ ਕਿ ਇੱਕ ਇਲੀਗਲ ਕੰਸਟਰਕਸ਼ਨ ਜੋ ਕਿ ਅ, ਇਹ ਹਾਊਸ ਨੰਬਰ ਇੱਕ ਜ਼ੀਰੋ ਨੌਂ ਛੇ ਸੀਗਾ, ਇਸ ਦੇ ਵਿੱਚ ਤਿੰਨ ਲੋਕ ਰਹਿੰਦੇ ਨੇ, ਲਖਵੀਰ ਕੌਰ ਰੇਖਾ, ਸੰਦੀਪ ਕੁਮਾਰ ਤੇ ਸੂਰਜ ਕੁਮਾਰ, ਜੋ ਕਿ ਤਿੰਨੇ ਹੀ ਐਨਡੀਪੀਐਸ ਦੇ ਅ, ਜਿਹੜੇ ਕਿ ਸਮਗਲਰ ਹੈਗੇ ਨੇ। ਇਹਨਾਂ ਦੇ ਉੱਤੇ ਜੋ ਕਿ ਐਨਡੀਪੀਐਸ ਦੇ ਤਿੰਨ ਤਿੰਨ ਮੁਕੱਦਮੇ ਦਰਜ ਨੇ। ਇਹਨਾਂ ਨੂੰ ਵੈਰੀਫਾਈ ਕਰਨ ਤੇ ਹੁਣ ਵੀ ਜਿਹੜੀ ਲਖਵੀਰ ਕੌਰ ਰੇਖਾ, ਉਹ ਐਨਡੀਪੀਐਸ ਦੇ ਮੁਕੱਦਮੇ ਦੇ ਵਿੱਚ ਕਪੂਰਥਲਾ ਜੇਲ੍ਹ ਦੇ ਵਿੱਚ ਆਲਰੇਡੀ ਬੰਦ ਆ। ਸੋ ਇਹ ਕਾਰਪੋਰੇਸ਼ਨ ਵੱਲੋਂ ਵੀ ਇਹਨਾਂ ਨੂੰ ਜਦੋਂ ਵੈਰੀਫਾਈ ਕੀਤਾ ਗਿਆ ਤੇ ਇਹਦੇ ਤੇ ਜਿਹੜੀ ਇਲੀਗਲ ਕੰਸਟਰਕਸ਼ਨ ਜਿਹੜੀ ਇਹਨਾਂ ਦੀ ਪਾਈ ਗਈ ਆ, ਸੋ ਇਹਦੀ ਡੈਮੋਲੀਸ਼ਨ ਦੇ ਲਈ ਇਹਨਾਂ ਵੱਲੋਂ ਸਿਕਿਉਰਿਟੀ ਦੀ ਮੰਗ ਕੀਤੀ ਗਈ ਸੀਗੀ, ਜਿਨ੍ਹਾਂ ਨੂੰ ਕਿ ਅੱਜ ਅ, ਜਿਹੜਾ ਆ ਇਹਨਾਂ ਦਾ ਘਰ ਨੂੰ ਜਦੋਂ ਅ, ਹਟਾਇਆ ਗਿਆ, ਸੋ ਉਸ ਦੇ ਵਿੱਚ ਜਿਹੜੀ ਆ ਸਾਡੇ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਦੀ ਜਿਹੜੀ ਆ ਪ੍ਰੋਬਲਮ ਨਾ ਆ ਸਕੇ। ਤੇ ਅ, ਜਿਵੇਂ ਕਿ Punjab ਸਰਕਾਰ ਵੱਲੋਂ ਜਿਹੜੀ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਸੋ ਉਸ ਦੇ ਵਿੱਚ ਲਗਾਤਾਰ ਜਿਨ- ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਸਮਗਲਰ ਜਾਂ ਜਿਨ੍ਹਾਂ ਨੇ ਕੋਈ ਜਿਹੜੀ ਆ ਗਲਤ ਅ, ਤਰੀਕੇ ਨਾਲ ਜਿਹੜੀ ਕੋਈ ਪ੍ਰਾਪਰਟੀ ਐਕਵਾਇਰ ਕੀਤੀ ਜਾਂ ਕੋਈ ਕੰਸਟਰਕਸ਼ਨ ਕੀਤੀ ਗਈ ਆ, ਉਹਨੂੰ ਥਰੂ ਡਿਊ ਦਾ ਪ੍ਰੋਸੀਜਰ ਜਿਹੜਾ ਕਾਨੂੰਨ ਦੇ ਅਨੁਸਾਰ ਉਹਨਾਂ ਦੇ ਅਗੇਂਸਟ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਆ। ਤੇ ਅੱਗੇ ਤੋਂ ਵੀ ਅ, ਜਿਹੜਾ ਇਨ ਫਿਊਚਰ ਵੀ ਇਦਾਂ ਦੇ ਜਿਹੜੇ ਵੀ ਹੋਣਗੇ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।